ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਉਹੀ ਭਾਣਾ ਵਰਤ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਨਾਲ, ਜਿਸ ਦੀ ਆਸ ਨਹੀਂ ਕੀਤੀ ਜਾ ਰਹੀ ਸੀ। ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਪਿਛਲੇ ਤਿੰਨਾਂ ਦਿਨਾਂ ਤੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਨਾ ਤਾਂ ਪੰਜਾਬ ਦੇ ਲੋਕਾਂ ਵਾਸਤੇ, ਖਾਸ ਕਰਕੇ ਨਾ ਸੰਜੀਵ ਅਰੋੜਾ ਜੋ ਜਿਮਨੀ ਚੋਣ ਲੜ ਰਹੇ ਨੇ ਹਲਕਾ ਲੁਧਿਆਣਾ ਪੱਛਮੀ ਤੋਂ। ਆਖਰਕਾਰ ਮਾਜਰਾ ਕੀ ਹੈ? ਜਿੰਨੀ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਚਾਹੇ ਮੰਤਰੀ ਨੇ, ਚਾਹੇ ਵਿਧਾਇਕ ਨੇ, ਚਾਹੇ ਦਿੱਲੀ ਵਾਲੇ ਨੇ, ਉਹਨਾਂ ਨੇ ਕਿਉਂ ਨਹੀਂ ਕੋਈ ਖਬਰ ਨਸ਼ਰ ਕੀਤੀ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਸ਼ਰਾਬ ਪੀ ਪੀ ਕੇ ਕਹਿੰਦੇ ਨੇ ਕਿ ਲੀਵਰ ਖਰਾਬ ਹੋ ਗਿਆ ਹੈ, ਉਹਨਾਂ ਦੀ ਹਾਰਟ ਬੀਟ ਤੇਜ਼ ਹੋ ਗਈ ਹੈ, ਉਹਨਾਂ ਦੇ ਗਲੇ ਦੇ ਵਿੱਚ ਇਨਫੈਕਸ਼ਨ ਹੈ। ਆਖਰਕਾਰ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਖਬਰ ਛੁਪਾਈ ਕਿਉਂ ਜਾ ਰਹੀ ਹੈ? ਪੰਜਾਬ ਦੇ ਮੁੱਖ ਮੰਤਰੀ ਪਿਛਲੇ ਤਿੰਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ ਨਾ ਤਾਂ ਉਹਨਾਂ ਦੀ ਕੋਈ ਬਿਆਨਬਾਜ਼ੀ, ਨਾ ਉਹਨਾਂ ਦੀ ਸ਼ਮੂਲੀਅਤ ਸੰਜੀਵ ਅਰੋੜਾ ਦੇ ਹੱਕ ਵਿੱਚ। ਤੇ ਇਹ ਵੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੇ ਨਾਲ ਵੀ ਖੜਕ ਗਈ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੀ, ਕਿਉਂਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਸਥਿਤੀ ਡਾਵਾਂਡੋਲ ਹੈ, ਉਹ ਜੇਰੇ ਇਲਾਜ ਲਈ ਹਸਪੀਟਲ ਦੇ ਵਿੱਚ ਜਾਂ ਆਪਣੇ ਘਰ ਦੇ ਵਿੱਚ ਐਡਮਿਟ ਨੇ, ਕਿਉਂਕਿ ਖਬਰਾਂ ਨਸ਼ਰ ਹੋ ਰਹੀਆਂ ਨੇ ਕਿ ਪੀਜੀਆਈ ਤੋਂ ਸਪੈਸ਼ਲਿਸਟ ਡਾਕਟਰ ਮੰਗਵਾਏ ਗਏ ਨੇ, ਘਰੇ ਹੀ ਜਿਹੜਾ ਇੱਕ ਵਾਰਡ ਬਣਾਇਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਘਰ ਹੈ, ਤੇ ਫਿਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦਾ ਫਰਜ਼ ਨਹੀਂ ਬਣਦਾ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਸੁੱਖ ਸਾਂਦ ਪੁੱਛਣਾ? ਆਮ ਆਦਮੀ ਪਾਰਟੀ ਦੇ ਕਨਵੀਨਰ ਆਖਰਕਾਰ ਚਾਹੁੰਦੇ ਕੀ ਨੇ? ਵੈਸੇ ਤੇ ਉਹ ਲਗਾਤਾਰ ਪੰਜਾਬ ਦੇ ਵਿੱਚ ਬਣੇ ਹੋਏ ਨੇ, ਨਾ ਤੇ ਕੋਈ ਵਿਚਾਰ ਵਟਾਂਦਰਾ ਹੋਇਆ Manish Sisodia, ਸਤਿੰਦਰ ਜੈਨ, ਕਨਵੀਨਰ ਅਰਵਿੰਦ kejriwal ਦੇ ਨਾਲ, ਤੇ ਤਿੰਨਾਂ ਦਿਨਾਂ ਤੋਂ ਗਾਇਬ ਨੇ ਪੰਜਾਬ ਦੇ ਮੁੱਖ ਮੰਤਰੀ, ਵਾਰਡ ਦੇ ਵਿੱਚ ਐਡਮਿਟ ਨੇ, ਸ਼ਰਾਬ ਪੀਣ ਦੇ ਨਾਲ ਉਹਨਾਂ ਦਾ ਲੀਵਰ ਜਿਹੜਾ ਹੈ ਉਹਦੇ 'ਚ ਇਨਫੈਕਸ਼ਨ ਹੈ। ਇਹ ਗੱਲਾਂ ਤਾਂ ਬਿਕਰਮਜੀਤ ਸਿੰਘ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਹਿ ਦਿੱਤੀਆਂ, ਭਾਈ ਉਸ ਦਾ ਪਤਾ ਲਓ, ਇਹ ਕਿਉਂ ਨਹੀਂ ਕੀਤਾ ਜਾ ਰਿਹਾ? ਆਖਰਕਾਰ ਇਹ ਕੀ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਿੱਚ? ਨਾ ਤੇ ਤਿੰਨਾਂ ਦਿਨਾਂ ਤੋਂ ਦਿਖੇ, ਤੇ ਦੂਸਰੇ ਪਾਸੇ ਇਹ ਵੀ ਸਾਹਮਣੇ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਅਤੇ ਸੰਜੀਵ ਅਰੋੜਾ ਦਾ ਬਹੁਤ ਜ਼ਿਆਦਾ ਵਿਰੋਧ ਹੋਇਆ ਹੈ। ਇਹਨਾਂ ਜਿਮਨੀ ਚੋਣਾਂ ਦੇ ਵਿੱਚ ਹਰ ਵਰਗ ਨੇ ਧਰਨਾ ਲਗਾਇਆ, ਹਰ ਧਿਰ ਨੇ ਵਿਰੋਧ ਕੀਤਾ ਪੰਜਾਬ ਦੇ ਮੁੱਖ ਮੰਤਰੀ Bhagwant mann, ਕਨਵੀਨਰ ਅਰਵਿੰਦ kejriwal ਅਤੇ ਉਮੀਦਵਾਰ ਸੰਜੀਵ ਅਰੋੜਾ ਦਾ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਜਿਹੜੇ ਕਨਵੀਨਰ ਨੇ ਅਰਵਿੰਦ kejriwal ਜਿਹੜੇ ਨੇ, ਉਹ ਨਾਰਾਜ਼ ਨੇ। ਭਾਈ, ਤੁਹਾਡੇ ਕੋਲੋਂ ਧਰਨਾ ਜਿਹੜੇ ਪ੍ਰਦਰਸ਼ਨਕਾਰੀ ਨੇ, ਧਰਨਾਕਾਰੀ ਨੇ, ਰੋਕੇ ਕਿਉਂ ਨਹੀਂ ਗਏ? ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਇੱਕ ਪਾਸੇ ਜਿੱਥੇ ਸਿਹਤ ਡਾਵਾਂਡੋਲ ਚੱਲ ਰਹੀ ਹੈ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਕਹਿੰਦੇ ਨੇ ਕਿ ਬੜੇ ਵੱਡੇ ਬਦਲਾਵ ਕਰਨ ਜਾ ਰਹੇ ਨੇ। ਹੋਰ OSD, ਹੋਰ ਚੇਅਰਮੈਨ ਰਹਿੰਦੇ ਜਿਹੜੇ 1.5 ਸਾਲ ਨੇ, ਦਿੱਲੀ ਅਤੇ ਯੂਪੀ ਤੋਂ ਲਿਆ ਕੇ ਇੱਥੇ ਲਾਉਣਗੇ, ਜਿਹੜੇ ਖਾਸਮ ਖਾਸ ਰਹੇ ਨੇ 11 ਸਾਲ ਆਤਿਸ਼ੀ, ਸਤਿੰਦਰ ਜੈਨ, Manish Sisodia ਅਤੇ ਅਰਵਿੰਦ kejriwal ਦੇ, ਕਿਉਂਕਿ ਪਹਿਲਾਂ ਵੀ OSD ਲਿਆ ਗਿਆ। ਕਹਿੰਦੇ ਨੇ ਕਿ 24 ਜੂਨ ਨੂੰ ਵੱਡੇ ਜਿਹੜੇ ਕੈਬਨਿਟ ਦੇ ਵਿੱਚ ਬਦਲ ਫੇਰ ਦੇਖਣ ਨੂੰ ਮਿਲਣਗੇ। ਦੂਸਰੇ ਪਾਸੇ ਇਹ ਫੈਸਲੇ ਹੁਣ ਖੁਦ ਪੰਜਾਬ ਦੇ ਮੁੱਖ ਮੰਤਰੀ Bhagwant mann ਨਹੀਂ, ਅਰਵਿੰਦ kejriwal ਅਤੇ Manish Sisodia ਲੈਣਗੇ।